ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਜਥੇਬੰਦੀਆਂ ਜਿਹੜੀਆਂ ਐਮਰਜੈਂਸੀ ਨੂੰ ਕੋਈ ਰੁਕਾਵਟ ਪਾਉਣ।
ਤੇ 10 ਦਿਨ ਜਿੰਨੇ ਜਾਣਾ ਉਹਨਾਂ ਕੱਲ੍ਹ ਦਾ ਦਿਨ ਤੇ ਮਤਲਬ ਨਹੀਂ ਕੋਈ ਨਹੀਂ ਕੋਈ ਘਰੋਂ ਨਿਕਲੇ, ਤੇ ਜੇ ਕੋਈ ਨਿਕਲਦਾ ਵੀ ਆ ਤਾਂ ਆਪਣੀ ਗੱਡੀ ਲੈ ਕੇ ਨਿਕਲੇਗਾ, ਨਿੱਕੀ ਗੱਡੀ, ਵੱਡੀ ਗੱਡੀ ਨਹੀਂ ਚੱਲੇਗੀ।
16 february ਦਿਨ ਸ਼ੁੱਕਰਵਾਰ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਨੂੰ ਕਿ ਹੁਣ ਨਿੱਜੀ bus ਯੂਨੀਅਨ ਨੇ ਵੀ ਸਮਰਥਨ ਦਿੱਤਾ ਹੈ ਅਤੇ ਭਲਕੇ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੈ। ਪੰਜਾਬ ਦੀ ਪ੍ਰਾਈਵੇਟ bus ਇੰਡਸਟਰੀ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਬੰਦ ਦੇ ਸੱਦੇ ਦੀ ਹਮਾਇਤ ਕੀਤੀ ਹੈ ਅਤੇ ਸਮੂਹ ਪ੍ਰਾਈਵੇਟ ਬੱਸਾਂ 16 ਤਰੀਕ ਨੂੰ ਬੰਦ ਰੱਖਣ ਦਾ ਐਲਾਨ ਕਰ ਦਿੱਤਾ ਹੈ। ਇਸ ਦੌਰਾਨ ਕਿਸਾਨ ਆਗੂਆਂ ਨੇ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਕਿਸਾਨਾਂ ਨਾਲ ਹਰਿਆਣਾ ਅਤੇ ਕੇਂਦਰ ਸਰਕਾਰ ਇਸ ਤਰ੍ਹਾਂ ਦਾ ਵਤੀਰਾ ਕਰ ਰਹੀ ਹੈ ਜਿਵੇਂ ਕਿ ਉਹ ਭਾਰਤ ਦੇਸ਼ ਦੇ ਵਾਸੀ ਹੀ ਨਹੀਂ ਹੁੰਦੇ ਅਤੇ ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ ਅਤੇ ਕਿਸਾਨਾਂ ਦਾ ਸ਼ਾਂਤੀਪੂਰਵਕ ਧਰਨਾ ਪ੍ਰਦਰਸ਼ਨ ਕਰਨ ਦਾ ਹੱਕ ਵੀ ਖੋਹਿਆ ਜਾ ਰਿਹਾ ਹੈ।
ਔਰ ਅੱਜ ਅਸੀਂ ਸਮੂਹ ਟਰਾਂਸਪੋਰਟਾਂ ਵੱਲੋਂ ਜਿਹੜਾ 16 february ਦਾ ਜਿਹੜਾ ਬੰਦ ਦੀ ਕਾਲ ਆ, ਉਹਦੇ ਵਿੱਚ ਸਮੂਹ ਟਰਾਂਸਪੋਰਟ ਆਪਰੇਟਰ ਵੀ ਤੇ ਮਜ਼ਦੂਰ ਵੀ ਸਾਰੇ ਜਿੰਨੇ ਹੈਗੇ ਆ, ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜਾ ਕੱਲ੍ਹ ਦਾ ਸਮਰਥਨ ਦੇਵਾਂਗੇ ਕਿਸਾਨ ਜਥੇਬੰਦੀਆਂ ਨੂੰ, ਜਿਹੜੀਆਂ ਇਸ ਵੇਲੇ ਸਾਡੇ shambu ਬਾਰਡਰ ਦੇ ਉੱਤੇ ਜਿਹੜੀਆਂ ਬਹੁਤ ਵੱਡੀ ਲੜਾਈ ਲੜ ਰਹੀਆਂ ਵਾ, ਉਹਨਾਂ ਦੇ ਸਮਰਥਨ ਵਾਸਤੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਵਾ ਸਾਰੀਆਂ ਇੱਕ ਮੰਚ ਤੇ ਹੋ ਗਏ। ਅਸੀਂ ਕੱਲ੍ਹ ਦਾ ਜਿਹੜੀ ਬੰਦ ਦੀ ਕਾਲ ਹੈ ਉਹਦੇ ਵਿੱਚ ਪੂਰਾ ਤਨ ਮਨ ਤੇ ਧਨ ਦੇ ਨਾਲ ਜਿਹੜਾ ਸਮਰਥਨ ਦੇ ਰਹੇ ਹਾਂ। ਮਿਨੀ ਆਪਰੇਟਰ ਯੂਨੀਅਨ ਆ ਔਰ ਵਰਕਰ ਯੂਨੀਅਨ ਆ, ਮਾਲਕਾਂ ਵੱਲੋਂ ਵੀ ਸਾਰੀਆਂ ਇਹ ਜਿਹੜੀਆਂ ਵਾ ਸਾਰੇ ਆਪਣੇ ਮਜ਼ਦੂਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਵਾ ਵੀ ਜਿੱਥੇ ਵੀ ਆਪਣੀਆਂ ਟਰਾਂਸਪੋਰਟਾਂ ਦੀਆਂ ਅੱਜ ਰਾਤ ਨੂੰ ਗੱਡੀਆਂ ਖੜ੍ਹ ਜਾਂਦੀਆਂ, ਉੱਥੇ ਹੀ ਉਹਨਾਂ ਦਾ ਚੱਕਾ ਜਾਮ ਰਹਿਣ ਦੇਣਾ ਵਾ। ਜਿਹੜਾ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਇਹ ਵੀ ਹੀ ਪ੍ਰਾਈਵੇਟ ਵਰਕਰ ਅਤੇ ਮਜ਼ਦੂਰ ਜਿਹੜੇ ਆ ਕਿਸਾਨ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਕੋਈ ਸੰਘਰਸ਼ ਲੜਨਾ ਹੋਊਗਾ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ। ਸੋ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਵੇਲੇ ਬਾਰਡਰਾਂ ਤੇ ਲੜ ਰਹੀਆਂ ਵਾ, ਗੋਲੀਆਂ ਦਾ ਸਾਹਮਣਾ ਕਰ ਰਹੀਆਂ ਵਾ, ਹੋਰ ਜਿਹੜੇ ਉਹਨਾਂ ਦੇ ਉੱਤੇ ਰਾਕਟ ਲਾਂਚਰ ਸੁੱਟੇ ਜਾ ਰਹੇ ਉਹਨਾਂ ਦਾ ਸਾਹਮਣਾ ਕਰ ਰਹੇ ਆ, ਉਹਨਾਂ ਵਾਸਤੇ ਅਸੀਂ ਬਹੁਤ ਵੱਡਾ ਜਿਹੜਾ ਵਾ ਉਪਰਾਲਾ ਕਰਕੇ ਤੇ ਅਸੀਂ ਵੀ ਆਪਣੀਆਂ ਟਰਾਂਸਪੋਰਟਾਂ ਵੱਲੋਂ ਦਿੱਲੀ ਬਾਰਡਰ ਤੇ ਪਹੁੰਚਣ ਦੀਆਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਆ। ਸੋ
ਲੱਗਦਾ ਨਹੀਂ ਜਿਵੇਂ ਤੁਸੀਂ ਕਿਹਾ ਕਿ ਕੱਲ੍ਹ ਬੱਸਾਂ ਬੰਦ ਵੀ ਰਹਿਣਗੀਆਂ, ਜਿੱਥੇ ਖੜ੍ਹ ਗਏ ਉੱਥੇ ਚੱਕਾ ਜਾਮ ਹੋ ਜਾਊਗਾ, ਜਿਹਨੂੰ ਐਮਰਜੈਂਸੀ ਪੈ ਜੇ ਆਉਣ ਜਾਣ ਵਾਸਤੇ ਉਹ ਮੁਸ਼ਕਿਲ ਨਾ ਮੁਸਾਫਰ ਤੁਹਾਨੂੰ।
ਹਾਂਜੀ, ਵੇਖੋ ਜੀ, ਐਮਰਜੈਂਸੀ ਜਿਹੜੀਆਂ ਸੇਵਾਵਾਂ ਵਾ, ਜਿਸ ਤਰ੍ਹਾਂ ਐਂਬੂਲੈਂਸ ਆ ਜਾਂ ਹੋਰ ਜਿੱਦਾਂ ਇਹਨਾਂ ਨੂੰ ਜਿਹੜੀ ਇਹਨਾਂ ਨੂੰ ਤੇ ਛੋਟ ਆ ਨਾ, ਕਿੱਡੀ ਵੱਡੀ ਹੜਤਾਲ ਹੋਵੇ, ਜਿਹੜੀ ਐਂਬੂਲੈਂਸ ਹੋਵੇ, ਮੈਡੀਕਲ ਹੋਵੇ, ਜਿਹੜੀ ਇਹਨਾਂ ਨੂੰ ਪਹਿਲੇ ਦਿਨੋਂ ਜਿਹੜੀ ਹੈ ਇਹਨਾਂ ਨੂੰ ਆਵਾਜਾਈ ਦੀ ਜਿਹੜੀ ਉਹ ਛੋਟ ਆ ਵੀ ਇਹ ਆਪਣਾ ਕੋਈ ਵੀ ਮਰੀਜ਼ ਹੋਵੇ, ਦੁੱਖ ਤਕਲੀਫ ਹੋਵੇ, ਉਹਦੇ ਵਾਸਤੇ ਆਪਣੇ ਐਡਮਿਟ ਹੋਣ ਵਾਸਤੇ ਹਸਪੀਟਲ ਆਉਣ ਜਾਣ।
ਨਹੀਂ, ਕਿਸੇ ਮੁਸਾਫਰ ਨੇ ਐਮਰਜੈਂਸੀ ਜਾਣਾ ਹੋਵੇ ਕਿਤੇ ਲੋੜ।
ਵੇਖੋ ਜੀ, ਮੁਸਾਫਰਾਂ ਦੇ ਕੋਲ ਆਪਣੇ ਸਾਧਨ ਹੈਗੇ ਆ, ਜਿਨ੍ਹਾਂ ਨੂੰ ਐਮਰਜੈਂਸੀ ਲੋੜ ਆ ਉਹ ਆਪਣਾ ਸਾਧਨ ਲੈ ਕੇ ਆਪਣਾ ਜਿਹੜਾ ਸਫ਼ਰ ਉਹ ਤੈਅ ਕਰ ਸਕਦੇ ਜਿੱਥੋਂ ਤੱਕ ਜਾਣਾ ਹੋਵੇ ਉਹਨਾਂ ਨੇ।
ਅਗਰ ਜੇ ਕੋਈ ਕਿਤੇ ਧਰਨਾ ਲੱਗਾ ਵਾ ਤੇ ਉੱਥੇ ਵੀ ਆਪਣੀ ਰਿਕੁਐਸਟ ਦੱਸ ਕੇ ਤੇ ਉਹਨੂੰ ਧਰਨੇ ਨੂੰ ਪਾਸ ਕਰ ਸਕਦੇ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਜਥੇਬੰਦੀਆਂ ਜਿਹੜੀਆਂ ਐਮਰਜੈਂਸੀ ਨੂੰ ਕੋਈ ਰੁਕਾਵਟ ਪਾਉਣ, ਇਹੋ ਜਿਹੀ ਕੋਈ ਜਥੇਬੰਦੀ ਨਹੀਂ ਹੈਗੀ। ਬਹੁਤ ਵੱਡੇ ਸਾਡੇ ਸੁਲਝੇ ਹੋਏ ਜਿਹੜੇ ਲੀਡਰ ਆ, ਬੜੇ ਉੱਚੇ ਪੱਧਰ ਦੇ ਜਿਹੜੇ ਉਹ ਦਿੱਲੀ ਬਾਰਡਰਾਂ 'ਤੇ ਬੈਠੇ ਆ ਔਰ ਸੰਘਰਸ਼ ਦੇ ਵਿੱਚ ਹੀ ਉਹ ਬੈਠੇ ਹੁੰਦੇ ਆ। ਉਹ ਹਰ ਇੱਕ ਦੀ ਜਿਹੜੀ ਆਵਾਜਾਈ ਦੀ ਸੇਫ ਹੈ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਲਾਊਡ ਕਰਦੇ ਆ।
ਪ੍ਰਾਈਵੇਟ bus ਯੂਨੀਅਨ ਦੇ ਆਗੂਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ bus ਸਟੈਂਡ ਤੋਂ ਕੋਈ ਵੀ ਬੱਸ ਨਹੀਂ ਚੱਲੇਗੀ, ਫਿਰ ਭਾਵੇਂ ਉਹ ਸਰਕਾਰੀ ਹੋਵੇ ਜਾਂ ਫਿਰ ਪ੍ਰਾਈਵੇਟ। ਇਸ ਲਈ ਲੋਕ ਆਪੋ ਆਪਣੇ ਵਹੀਕਲਾਂ ਦਾ ਇੰਤਜ਼ਾਮ ਕਰਕੇ ਹੀ ਘਰੋਂ ਨਿਕਲਣ, ਕਿਉਂਕਿ ਬੱਸਾਂ ਨਾ ਮਿਲਣ ਕਾਰਨ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਕਿਹਾ ਹੈ ਕਿ ਉਹ ਹਰ ਤਰੀਕੇ ਨਾਲ ਕਿਸਾਨਾਂ ਦੇ ਨਾਲ ਖੜੇ ਨੇ ਅਤੇ ਉਹਨਾਂ ਦਾ ਸਮਰਥਨ ਕਰਦੇ ਨੇ।
ਅਸੀਂ ਜੀ ਮੀਟਿੰਗ ਇਸ ਕਰਕੇ ਕੀਤੀ ਆ ਕਿ ਅਸੀਂ ਜੋ ਪ੍ਰਾਈਵੇਟ ਵਰਕਰ, ਮਤਲਬ ਰੋਡਵੇ ਦਾ ਵਰਕਰ, ਇਹ ਸਭ ਜਿਹੜੀ ਆ ਹੜਤਾਲ ਕਰਾਂਗੇ ਬਿਲਕੁਲ। ਜੇ ਸਾਨੂੰ ਬਹਿਣਾ ਪਿਆ ਬਵਾਂਗੇ ਵੀ ਜ਼ਰੂਰ। ਤੇ ਅਸੀਂ ਜਾ ਰਹੇ ਹਾਂ ਉੱਦਾਂ ਤੇ ਦਿੱਲੀ ਵੀ ਅਸੀਂ ਇੱਥੋਂ ਜਾ ਰਹੇ ਆ ਬੰਦੇ ਬੜੇ, ਪਰ ਅਸੀਂ ਸਾਰਾ ਵਰਕਰ ਜਿਹੜਾ ਅੰਮ੍ਰਿਤਸਰ ਪਠਾਨਕੋਟ ਬਿਲਕੁਲ ਕੋਈ ਚੀਜ਼ ਨਹੀਂ ਚੱਲਣ ਦਿਆਂਗੇ। ਆਪਾਂ ਸਾਰੀ ਦੁਨੀਆ ਦੇ ਨਾਲ ਹੀ ਸਵਰ ਕਰਾਂਗੇ। ਜਿਹੜੀ ਤੁਸੀਂ ਕਿਹਾ ਵੀ ਮਤਲਬ ਆਉਣ ਜਾਣ ਵਾਸਤੇ ਜਗ੍ਹਾ ਵਾ, ਉਹ ਤੇ ਮਤਲਬ ਹੀ ਕੋਈ ਨਹੀਂਗਾ, ਉਹਨੂੰ ਰੋਕ ਹੀ ਨਹੀਂ ਸਕਦਾ ਕੋਈ। ਕੋਈ ਬੰਦਾ ਬਿਮਾਰ ਹੋ ਜਾਂਦਾ, ਕਿਸੇ ਦੀ ਕੋਈ ਵਿਆਹ ਸ਼ਾਦੀ ਆ, ਇਹਦੇ ਵਾਸਤੇ ਜ਼ਰੂਰ ਜਾਏਗਾ ਕੋਈ ਬੰਦਾ ਵੀ, ਉਹਦੇ ਵਾਸਤੇ ਰਾਹ ਵੀ ਦਿੱਤਾ ਜਾਏਗਾ।
ਕੀ ਅਪੀਲ ਕਰੋਗੇ ਜਿਹੜੇ ਮੁਸਾਫਰਾਂ ਨੇ ਆਉਣਾ ਜਾਣਾ, ਕੀ ਅਪੀਲ ਕਰੋਗੇ?
ਉਹਨਾਂ ਵਾਸਤੇ ਤੇ ਮਤਲਬ ਪਹਿਲੋਂ ਲਾਸ ਕੀਤਾ ਵਾ ਅਸੀਂ ਪਹਿਲੋਂ ਅੱਜ ਤੋਂ 10 ਦਿਨ ਪਹਿਲੋਂ ਲਾਸ ਕੀਤਾ, ਜਿੰਨੇ ਜਾਣਾ ਉਹਨੇ ਪਹਿਲੋਂ ਹੀ ਚੱਲ ਜਾਣਾ ਵਾ। ਉਹ ਟਾਈਮ ਤੇ ਟਾਈਮ ਕਿਸੇ ਬੰਦੇ ਨੇ ਨਹੀਂ ਆਉਣਾ। ਜਿਹੜਾ ਲਾਸ ਕੀਤਾ ਗਿਆ ਵਾ ਅੱਜ ਤੋਂ 10 ਦਿਨ ਪਹਿਲੋਂ ਕਿਹਾ ਗਿਆ ਵਾ, ਤੇ 10 ਦਿਨ ਜਿੰਨੇ ਜਾਣਾ ਉਹਨਾਂ ਕੱਲ੍ਹ ਦਾ ਦਿਨ ਤੇ ਮਤਲਬ ਹੀ ਕੋਈ ਨਹੀਂ ਕੋਈ ਘਰੋਂ ਨਿਕਲੇ। ਤੇ ਜੇ ਕੋਈ ਨਿਕਲਦਾ ਵੀ ਆ ਤਾਂ ਆਪਣੀ ਗੱਡੀ ਲੈ ਕੇ ਨਿਕਲੇਗਾ, ਨਿੱਕੀ ਗੱਡੀ, ਵੱਡੀ ਗੱਡੀ ਨਹੀਂ ਚੱਲੇਗੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਭਾਰਤ ਬੰਦ ਦੇ ਸੱਦੇ ਕਾਰਨ ਭਲਕੇ ਸਰਕਾਰੀ ਬੱਸਾਂ ਬੰਦ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਹੁਣ ਇਸ ਸੱਦੇ ਨੂੰ ਪ੍ਰਾਈਵੇਟ bus ਯੂਨੀਅਨ ਨੇ ਵੀ ਸਮਰਥਨ ਦੇ ਦਿੱਤਾ ਹੈ। ਭਾਵ ਕਿ ਕੱਲ੍ਹ ਨੂੰ ਪੰਜਾਬ 'ਚ ਬੱਸਾਂ ਦਾ ਪੂਰਨ ਤੌਰ ਤੇ ਚੱਕਾ ਜਾਮ ਰਹੇਗਾ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਨੇ 16 february ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਜਿਸ ਕਾਰਨ ਸਾਰੀਆਂ ਪਨਬਸ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਬੰਦ ਰਹਿਣਗੀਆਂ। ਇਸ ਦੇ ਨਾਲ ਹੀ ਸ਼ਹਿਰਾਂ ਨੂੰ ਸਬਜ਼ੀਆਂ ਦੀ ਸਪਲਾਈ ਵੀ ਬੰਦ ਰਹੇਗੀ। ਸੰਯੁਕਤ ਕਿਸਾਨ ਮੋਰਚਾ ਨੇ ਬਾਜ਼ਾਰ ਬੰਦ ਰੱਖਣ ਦਾ ਸੱਦਾ ਵੀ ਦਿੱਤਾ ਹੈ। ਦੁਪਹਿਰ 12 ਵਜੇ ਤੋਂ 4 ਵਜੇ ਤੱਕ ਆਵਾਜਾਈ ਪੂਰੀ ਤਰ੍ਹਾਂ ਠੱਪ ਰੱਖੀ ਜਾਵੇਗੀ। ਕਿਸਾਨ 12 ਵਜੇ ਤੋਂ ਸ਼ਾਮ 4 ਵਜੇ ਤੱਕ ਸੜਕਾਂ ਤੇ ਜਾਮ ਲਗਾਉਣਗੇ। ਇਸੇ ਤਰ੍ਹਾਂ ਕਿਸਾਨਾਂ ਵੱਲੋਂ ਤਹਿਸੀਲ ਬਲਾਕ ਪੱਧਰ ਤੇ ਧਰਨੇ ਦਿੱਤੇ ਜਾਣਗੇ। ਸਵੇਰੇ 6 ਵਜੇ ਤੋਂ ਸ਼ਾਮ 4 ਵਜੇ ਤੱਕ ਪੇਂਡੂ ਬੰਦ ਦਾ ਸੱਦਾ ਵੀ ਦਿੱਤਾ ਗਿਆ, ਜਿਸ ਵਿੱਚ ਮਨਰੇਗਾ ਕਾਮਿਆਂ ਨੇ ਵੀ ਸਾਥ ਦਾ ਐਲਾਨ ਕੀਤਾ ਹੈ। ਭਾਵ ਕਿ ਕੱਲ 16 february ਨੂੰ ਪੰਜਾਬ ਅਤੇ ਭਾਰਤ ਪੂਰੀ ਤਰ੍ਹਾਂ ਬੰਦ ਰੱਖਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.